ਹਾਂਜੀ, ਦੇਖਿਓ ਜੀ। ਆਇਓ, ਤੁਸੀਂ ਅੱਗੇ ਆਇਓ, ਅੱਗੇ ਆਇਓ।
ਤੇ ਇਹ ਜਿਹੜੀ ਫੁਲਵਾੜੀ ਆ, ਇਹ ਬਾਪੂ ਜੀ ਮਾਸਟਰ ਗਿਆਨੀ ਚਰਨ ਸਿੰਘ ਜੀ, ਉਹਨਾਂ ਦੇ।
ਆਓ ਜੀ, ਉਸਮਾਨ ਜੀ।
ਸਰਦਾਰ ਸੁਖਪਾਲ ਸਿੰਘ ਬੀਕੇਕੇ ਪਰਿਵਾਰ ਤੇ ਸਰਦਾਰ ਬਾਜ ਸਿੰਘ ਬੀਕੇਕੇ ਪਰਿਵਾਰ ਦੇ ਅਗਵਾਈ ਦੇ ਵਿੱਚ ਸੈਂਕੜੇ ਪਰਿਵਾਰ ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਸ਼ਾਮਲ ਹੋਏ ਆ। ਤੇ ਹੋਰ ਵੀ ਸਾਡੀਆਂ ਤਿੰਨ ਚਾਰ ਮੀਟਿੰਗਾਂ ਹੋਈਆਂ ਸਭਰਾ ਪਿੰਡ ਦੇ ਵਿੱਚ, ਵੱਡੀਆਂ ਮੀਟਿੰਗਾਂ, ਜਿਹਦੇ ਵਿੱਚ ਹਰ ਮੀਟਿੰਗ ਦੇ ਵਿੱਚ ਸੈਂਕੜੇ ਸੈਂਕੜੇ ਪਰਿਵਾਰ ਆਮ ਆਦਮੀ ਪਾਰਟੀ 'ਚ ਆਏ ਆ। ਤੇ ਜਿਵੇਂ 2022 ਦੇ ਵਿੱਚ ਵੱਡੀ ਲੀਡ ਨਾਲ ਮੇਰੇ ਹਲਕੇ ਦੇ ਭੈਣਾਂ ਭਰਾਵਾਂ ਨੇ, ਸਪੋਰਟਰਾਂ ਨੇ ਵੋਟਾਂ ਪਾ ਕੇ ਦਾਸ ਨੂੰ ਐਮਐਲਏ ਬਣਾਇਆ, ਵਜ਼ੀਰ ਬਣਾਇਆ, ਹੁਣ ਉਸੇ ਤਰ੍ਹਾਂ ਹੀ ਲੋਕ ਸਭਾ ਖਡੂਰ ਸਾਹਿਬ ਦੇ ਲੋਕ ਵੱਡੀ ਲੀਡ ਨਾਲ ਜਿਤਾ ਕੇ ਦਾਸ ਨੂੰ ਲੋਕ ਸਭਾ 'ਚ ਭੇਜਣਗੇ। ਤੇ ਸਾਡੇ ਜਿੰਨੇ ਵੀ ਵੱਡੇ ਮੁੱਦੇ ਆ, ਸਭ ਤੋਂ ਵੱਡਾ ਮੁੱਦਾ ਤੇ ਇਹ ਆ ਸਾਡੇ ਬੇਰੁਜ਼ਗਾਰੀ ਬੜੀ ਆ, ਇੰਡਸਟਰੀ ਦੀ ਬੜੀ ਵੱਡੀ ਲੋੜ ਆ। ਸੈਂਟਰ ਦੇ ਵਿੱਚ ਇੰਡੀਆ ਅਲਾਇੰਸ ਦੀ ਸਰਕਾਰ ਬਣ ਜਾਣੀ ਐਰਕਾਂ, ਪਰਮਾਤਮਾ ਕਿਰਪਾ ਕਰੇ, ਮੋਦੀ ਨੂੰ ਐਰਕਾਂ ਲੋਕ ਹਰਾ ਦੇਣਗੇ, ਨਵੀਂ ਸਰਕਾਰ ਬਣੂਗੀ, ਨਵੇਂ ਸਿਰਿਓਂ ਪੈੜਾਂ ਪੈਣਗੀਆਂ, ਚੰਗੀ ਸਰਕਾਰ ਬਣੂਗੀ ਤੇ ਸਰਕਾਰ ਦੇ ਵਿੱਚ ਆਮ ਆਦਮੀ ਪਾਰਟੀ ਭਾਈਵਾਲ ਹੋਊਗੀ, ਇੰਡਸਟਰੀ ਲੈ ਕੇ ਆਵਾਂਗੇ, ਸਾਡੀਆਂ ਧੀਆਂ, ਸਾਡੇ ਪੁੱਤਾਂ ਨੂੰ ਨੌਕਰੀਆਂ ਮਿਲਣਗੀਆਂ। ਜਿਹੜਾ ਕੋਈ ਮਜ਼ਦੂਰੀ ਕਰਨ ਵਾਲਾ ਉਹ ਮਜ਼ਦੂਰੀ ਕਰੂਗਾ, ਜਿਹੜਾ ਕੋਈ ਪੜ੍ਹਿਆ ਲਿਖਿਆ ਉਹ ਸੀਏ ਦਾ ਕੰਮ, ਕੰਪਿਊਟਰ ਦਾ ਕੰਮ ਕਰੂਗਾ। ਤੇ ਨਾਲ ਸਭ ਤੋਂ ਵੱਡਾ ਕੰਮ ਹੈ ਸਾਡਾ ਜਿਹੜਾ ਦਰਿਆ ਦਾ ਏਰੀਆ। ਲੋਕ ਸਭਾ ਖਡੂਰ ਸਾਹਿਬ ਦੇ ਵਿੱਚ ਮੈਨੂੰ ਲੱਗਦਾ ਪੰਜਾਬ ਤੋਂ ਸਭ ਤੋਂ ਜ਼ਿਆਦਾ ਹੜ੍ਹ ਪੀੜਤ ਏਰੀਆ ਆਉਂਦਾ। ਪਰਮਾਤਮਾ ਕਰੇ ਜ਼ਿਆਦਾ ਬਾਰਿਸ਼ ਹੀ ਨਾ ਹੋਵੇ, ਪਰ ਜੇ ਜ਼ਿਆਦਾ ਬਾਰਿਸ਼ ਹੁੰਦੀ ਆ, ਬੰਨ੍ਹ ਟੁੱਟਣ ਦਾ ਖਤਰਾ ਰਹਿੰਦਾ ਤੇ ਬੰਨ੍ਹ ਟੁੱਟਦੇ ਵੀ ਆਏ ਆ। ਚੰਗੀ ਮੋਟੀ ਦੀਵਾਰ ਪੱਥਰਾਂ ਦੀ ਬਣਵਾਵਾਂਗੇ ਬੰਨ੍ਹਾਂ ਦੇ ਨਾਲ, ਤਾਂ ਜੋ ਜੇ ਜ਼ਿਆਦਾ ਬਰਸਾਤ ਹੋਵੇ ਤੇ ਬੰਨ੍ਹਾਂ ਦੇ ਵਿੱਚ ਹੀ ਪਾਣੀ ਚੱਲੇ, ਬੰਨ੍ਹਾਂ ਦੇ ਬਾਹਰ ਨਾ ਪਾਣੀ ਆਵੇ। ਤੇ ਬੰਨ੍ਹਾਂ ਦੇ ਵਿੱਚ ਵੀ ਜਿਹੜੀ ਜ਼ਮੀਨ ਆ, ਉਹ ਤਕਰੀਬਨ ਸਾਰੀ ਦੀ ਸਾਰੀ ਲੋਕਾਂ ਦੀ ਮਾਲਕੀ, ਕਿਸਾਨਾਂ ਦੀ ਮਾਲਕੀ ਆ। ਸਰਕਾਰ ਨੇ ਕੋਈ ਥੋੜ੍ਹੀ ਬਹੁਤੀ ਐਕਵਾਇਰ ਕੀਤੀ ਆ, ਜਿੱਥੇ ਕੋਈ ਜਾਂ ਹੈਡ ਬਣਿਆ ਆ ਜਾਂ ਜ਼ਿਆਦਾ ਹੀ ਦਰਿਆ ਦੇ ਵਿੱਚ ਆ, ਜਿੱਥੇ ਪਾਣੀ ਖੜ੍ਹਾ ਰਹਿੰਦਾ। ਬਹੁਤੀ ਜ਼ਮੀਨ ਕਿਸਾਨਾਂ ਦੀ ਮਾਲਕੀ ਆ। ਕੋਸ਼ਿਸ਼ ਕਰਾਂਗੇ ਕਿ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਜਾਵੇ, ਜੋ ਬਜ਼ਾਰੀ ਕੀਮਤ ਆ ਉਹ ਸਰਕਾਰ ਦੇਵੇ ਤੇ ਬਜ਼ਾਰੀ ਕੀਮਤ ਤੇ ਦੇ ਕੇ ਇੱਥੋਂ ਜ਼ਮੀਨ ਕਿਸਾਨ ਆਪਦੀ ਤੇ ਬਾਹਰਲੇ ਬੰਨੇ ਆਪਦੀ ਜ਼ਮੀਨ ਬਣਾ ਲੇ। ਕਿਉਂਕਿ ਕਿਸਾਨ ਜਿਹਦੀ ਜ਼ਮੀਨ ਜੇ 10 ਏਕੜ ਹੈ ਜਾਂ 5 ਏਕੜ ਹੈ, ਸਾਰੀ ਦਰਿਆ 'ਚ ਆ, ਉਹ ਤੇ ਹਰ ਸਾਲ ਹੀ ਝੋਨਾ ਮਾਰਿਆ ਜਾਂਦਾ। ਤੇ ਕਈ ਵਾਰਾਂ ਤੇ ਇਹ ਹੁੰਦਾ ਵੀ ਜਿਵੇਂ ਹੁਣ ਐਰਕਾਂ 2 ਮਹੀਨੇ ਪਾਣੀ ਚੱਲਿਆ, 60 ਦਿਨ, ਜਦੋਂ ਝੋਨੇ ਦੇ ਸੀਜ਼ਨ ਪਾਣੀ ਆਇਆ, ਕਿਤੇ ਉਹ 5-7 ਫੁੱਟ ਪੁੱਟੀ ਗਈ ਹੈ ਜ਼ਮੀਨ ਤੇ ਕਿਤੇ 5-5, 7-7 ਫੁੱਟ ਰੇਤ ਪੈ ਗਈ ਆ। ਤੇ ਕਈ ਵਿਚਾਰੇ ਸਾਡੇ ਕਿਸਾਨ, ਕਈਆਂ ਨੇ ਤੇ ਪੈਸੇ ਪੂਸੇ ਲਾ ਕੇ ਪੱਧਰੀ ਕਰ ਲਈ, ਜਿਹਦੀ ਬੰਨੋਂ ਇੱਧਰ ਹੈਗੀ ਜ਼ਮੀਨ, ਚਾਰ ਪੈਸੇ ਜਿਹਦੇ ਕੋਲ ਹੈਗੇ, ਤੇ ਜਿਹਦੀ ਸਾਰੀ ਉੱਧਰ ਹੀ, ਉਹਨਾਂ ਕੋਲ ਤੇ ਕਈਆਂ ਕੋਲ ਵਿਚਾਰਿਆਂ ਕੋਲ ਕਣਕ ਵੀ ਨਹੀਂ ਬੀਜੀ ਗਈ। ਬੜੀ ਤਰਾਸਦੀ ਹੋਈ, ਬੜਾ ਨੁਕਸਾਨ ਹੋਇਆ। ਤੇ ਇਹ ਨੁਕਸਾਨ ਜਿਹੜੇ ਆ, ਇਹਦੀ ਭਰਪਾਈ ਤਾਂ ਨਹੀਂ ਹੋ ਸਕਦੀ, ਪਰ ਕਿਤੇ ਨਾ ਕਿਤੇ ਜੇ ਜਿਹੜਾ 6800 ਰੁਪਈਆ ਮੁਆਵਜ਼ਾ ਸੈਂਟਰ ਦਿੰਦੀ ਆ, ਉਹ ਵੀ ਮੁਆਵਜ਼ਾ ਵਧਾ ਕੇ 50,000 ਰੁਪਈਆ ਸਾਡੀ ਸਰਕਾਰ ਬਣਦੀ ਆ, 50,000 ਰੁਪਈਆ ਕਰਾਵਾਂਗੇ ਤਾਂ ਜੋ ਕਿਸਾਨ ਦੀ ਕੁਝ ਨਾ ਕੁਝ ਮਦਦ ਹੋ ਸਕੇ। ਤੇ ਨਾਲ ਜਿਹੜੇ ਸਾਡੇ ਮਜ਼ਦੂਰ ਪਰਿਵਾਰ ਆ, ਐਸਸੀ ਤੇ ਬੀਸੀ ਪਰਿਵਾਰ, ਜਦੋਂ ਫਸਲਾਂ ਬਰਬਾਦ ਹੋ ਜਾਂਦੀਆਂ ਤੇ ਇਹਨਾਂ ਪਰਿਵਾਰਾਂ ਨੇ ਇੱਥੇ ਮਜ਼ਦੂਰੀ ਕਰਨੀ ਹੁੰਦੀ, ਉਹਨਾਂ ਦੀ ਮਜ਼ਦੂਰੀ ਵੀ ਖਤਮ ਹੋ ਜਾਂਦੀ ਆ। ਐਸਸੀ ਤੇ ਬੀਸੀ ਪਰਿਵਾਰਾਂ ਲਈ ਮਜ਼ਦੂਰੀ ਦੇ ਤੌਰ ਤੇ ਸੈਂਟਰ ਗੌਰਮੈਂਟ ਬੰਦ ਤੇ ਸਾਡੀ ਇੰਡੀਆ ਅਲਾਇੰਸ ਦੀ 2-3 ਹਜ਼ਾਰ ਰੁਪਈਆ 18 ਸਾਲ ਤੋਂ ਉੱਪਰ ਦੀ ਉਮਰ ਦੇ ਜਿਹੜੇ ਬਾਲਗ ਬੱਚੇ ਜਾਂ ਬੀਬੀਆਂ ਹੋਣਗੀਆਂ, ਉਹਨਾਂ ਲਈ ਲੈ ਕੇ ਆਵਾਂਗੇ ਪੈਕੇਜ, ਤਾਂ ਜੋ ਉਹਨਾਂ ਦਾ ਘਰ ਚੱਲਦਾ ਰਹੇ, ਚੁੱਲ੍ਹਾ ਚੱਲਦਾ ਰਹੇ, ਰੋਟੀ ਪੱਕਦੀ ਰਹੇ। ਗਰੀਬ ਪਰਿਵਾਰਾਂ ਦੀ ਵੀ ਸਾਰ ਲਵਾਂਗੇ, ਬਾਂਹ ਬਣਾਂਗੇ। ਪਰਮਾਤਮਾ ਕਿਰਪਾ ਕਰੇ ਤੇ ਵੋਟਰਾਂ ਸਪੋਰਟਰਾਂ ਨੂੰ ਇਹ ਅਪੀਲ ਆ, ਵੱਡੀ ਲੀਡ ਨਾਲ ਆਪਦੇ ਭਰਾ ਨੂੰ ਜਿਤਾਓ ਤੇ ਜਿਤਾ ਕੇ ਲੋਕ ਸਭਾ 'ਚ ਭੇਜੋ।
ਭੁੱਲਰ ਸਾਹਿਬ, ਤਲਬੀਰ ਗਿੱਲ ਜੀ ਸ਼ਾਮਲ ਹੋਏ ਨੇ ਔਰ ਉਹਨਾਂ ਨੇ ਵੀ ਦੱਸਿਆ ਕਿ ਮੈਂ ਘਰੇ ਦੱਸ ਕੇ ਨਹੀਂ ਗਿਆ ਤੇ ਪਰਿਵਾਰ ਨੇ ਵੀ ਬੜਾ ਇਤਰਾਜ਼ ਜਤਾਇਆ, ਪਰ ਸਰਕਾਰ ਦੀਆਂ ਨੀਤੀਆਂ ਤੋਂ ਖੁਸ਼ ਹੋ ਕੇ ਮੈਂ ਗਿਆ ਔਰ ਆਪਣੀ ਇੰਟਰਵਿਊ ਦੌਰਾਨ ਭਾਵੁਕ ਵੀ ਹੋਏ। ਕਿਵੇਂ ਵੇਖਦੇ ਹੋ, ਕਿੰਨਾ ਕੁ ਬਲ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲਿਆ, ਇੱਕ ਵੱਡਾ ਚਿਹਰਾ ਜਿਹੜਾ ਉਹ ਸ਼ਾਮਲ ਹੁੰਦਾ ਹੈ?
ਦੇਖੋ, ਜਦੋਂ ਕੋਈ ਚੰਗਾ ਇਨਸਾਨ ਪਾਰਟੀ ਆਪਦੀ ਨੂੰ ਛੱਡ ਕੇ ਦੂਜੀ ਪਾਰਟੀ 'ਚ ਆਉਂਦਾ ਤੇ ਉਹਦੇ ਨਾਲ ਬਲ ਤੇ ਮਿਲਦਾ ਹੀ ਆ। ਹੁਣ ਤਲਬੀਰ ਗਿੱਲ ਦਾ ਅੰਮ੍ਰਿਤਸਰ ਦੇ ਵਿੱਚ ਬੜਾ ਅਸਰ ਰਸੂਖ ਆ। ਜੇ ਆਪਾਂ ਅਕਾਲੀ ਦਲ ਦੇ ਵਿੱਚ ਵੇਖੀਏ, ਸੁਖਬੀਰ ਬਾਦਲ ਤੋਂ ਬਾਅਦ ਮਜੀਠੀਆ 2 ਨੰਬਰ ਲੀਡਰ ਹੀ 2007 ਤੋਂ 17 ਤਾਈਂ, ਤੇ ਮਜੀਠੀਏ ਤੋਂ ਬਾਅਦ ਤਲਬੀਰ ਗਿੱਲ ਦੀ ਚੱਲਦੀ ਰਹੀ। ਉਹਨੇ ਲੋਕਾਂ ਦੇ ਕੰਮ ਵੀ ਕੀਤੇ ਆ, ਲੋਕ ਜੁੜੇ ਵੀ ਆ। ਤੇ ਤਲਬੀਰ ਗਿੱਲ ਨੇ ਆਪ ਕਿਹਾ ਵੀ ਮੈਂ ਸੇਵਾਦਾਰ ਆ, ਸੇਵਾ ਕਰਨ ਵਾਲਾ ਬੰਦਾ ਆ ਤੇ ਮੈਨੂੰ ਅਕਾਲੀ ਦਲ ਦੇ ਵਿੱਚ ਇਹ ਸੇਵਾ ਨਹੀਂ ਕਰਨ ਦਿੰਦੇ ਤੇ ਮੈਂ ਹੁਣ ਚੰਗੀ ਪਾਰਟੀ ਮੈਨੂੰ ਲੱਗੀ ਆ, ਸਰਦਾਰ ਭਗਵੰਤ ਸਿੰਘ ਮਾਨ ਚੰਗੇ ਇਨਸਾਨ ਨੇ, ਆਮ ਆਦਮੀ ਪਾਰਟੀ ਚੰਗੀ ਪਾਰਟੀ ਆ ਤੇ ਮੈਂ ਚੰਗੀ ਪਾਰਟੀ ਕਰਕੇ ਹੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ 'ਚ ਆਇਆ। ਤੇ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਕੱਲੇ ਅੰਮ੍ਰਿਤਸਰ ਏਰੀਏ 'ਚ, ਸਾਡੇ ਖੇਮਕਰਨ ਏਰੀਏ 'ਚ ਵੀ ਤਲਬੀਰ ਗਿੱਲ ਦੀਆਂ ਰਿਸ਼ਤੇਦਾਰੀਆਂ, ਇੱਥੇ ਵੀ ਸਾਨੂੰ ਵਾਧੂ ਵੋਟ ਬੈਂਕ ਦਾ ਫਾਇਦਾ ਆ। ਜਦੋਂ ਕੋਈ ਚੰਗਾ ਇਨਸਾਨ ਆਉਂਦਾ, ਉਹਦੇ ਨਾਲ ਕਈ ਵਾਰ ਰੋਲ ਮਾਡਲ ਦੇ ਤੌਰ 'ਤੇ ਹੀ ਕਈ ਨੌਜਵਾਨ ਜੁੜੇ ਹੁੰਦੇ ਕਈਆਂ ਲੀਡਰਾਂ ਨਾਲ, ਉਹ ਦੂਜੇ ਹਲਕਿਆਂ ਦੇ ਵਿੱਚ ਵੀ ਉਹਨੂੰ ਬੰਦੇ ਨੂੰ ਮੰਨਦੇ ਆ ਵੀ ਇਹ ਚੰਗਾ ਬੰਦਾ। ਤੇ ਜਦੋਂ ਚੰਗਾ ਇਨਸਾਨ ਕਿਸੇ ਪਾਰਟੀ 'ਚ ਜਾਂਦਾ, ਉਹਦੇ ਨਾਲ ਚੰਗੇ ਬੰਦੇ ਹੋਰ ਵੀ ਆ ਜਾਂਦੇ ਆ। ਵਧੀਆ ਬਲ ਮਿਲਿਆ, ਵਧੀਆ।
ਪਾਲ ਸਿੰਘ ਜੀ।
ਅੱਜ ਉਹ ਤੁਹਾਡੇ ਗ੍ਰਹਿ ਵਿਖੇ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਤੇ ਆਮ ਆਦਮੀ ਪਾਰਟੀ ਦੇ ਜੋ ਉਮੀਦਵਾਰ ਨੇ, ਉਹਨਾਂ ਦਾ ਇਕੱਠ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਹਲਕਾ ਖਡੂਰ ਸਾਹਿਬ ਤੋਂ ਬੇਹੱਦ ਜਿਹੜੇ ਮਜ਼ਬੂਤ ਦਾਅਵੇਦਾਰ ਨੇ ਤੇ ਉਮੀਦਵਾਰ ਨੇ ਸਰਦਾਰ ਲਾਲਜੀਤ ਸਿੰਘ ਜੀ ਭੁੱਲਰ, ਜਦੋਂ ਤੋਂ ਰਾਜਨੀਤੀ ਦੇ ਵਿੱਚ ਹਲਕੇ ਦੀ ਵਾਗਡੋਰ ਸੰਭਾਲੀ ਆ, ਚਾਹੇ ਵਿਧਾਨ ਸਭਾ ਹਲਕਾ ਪੱਟੀ ਤੋਂ ਐਮਐਲਏ ਜਿੱਤੇ ਸੀ ਜਾਂ ਜਿੱਤਣ ਤੋਂ ਪਹਿਲਾਂ ਵੀ ਬੜੀ ਸਖਤ ਮਿਹਨਤ ਕੀਤੀ ਉਹਨਾਂ ਨੇ, ਵਿਧਾਇਕ ਬਣ ਕੇ ਵੀ ਬਹੁਤ ਵੱਡੀ ਮਿਹਨਤ ਕੀਤੀ ਤੇ ਲੋਕਾਂ ਦੇ ਵਿੱਚ ਬੜਾ ਪਿਆਰ ਬਣਾਇਆ। ਆਪਣੀ ਸਖਤ ਮਿਹਨਤ ਦੇ ਨਾਲ ਜਿਹੜਾ ਲੋਕਾਂ ਦਾ ਦਿਲ ਜਿੱਤਣ ਦੇ ਵਿੱਚ ਉਹ ਕਾਮਯਾਬ ਹੋਏ ਆ ਔਰ ਪਾਰਟੀ ਹਾਈ ਕਮਾਂਡ ਨੇ ਜਿਹੜੀ ਉਹਨਾਂ ਦੀ ਸਖਤ ਮਿਹਨਤ ਨੂੰ ਤੇ ਇਮਾਨਦਾਰੀ ਨੂੰ, ਪਾਰਦਰਸ਼ਤਾ ਨਾਲ ਕੰਮ ਕਰਨ ਨੂੰ, ਜਿਹੜੇ ਮੰਤਰੀ ਦੇ ਜਿਹੜੇ ਅਹੁਦੇ ਦਿੱਤੇ, ਉਹਦੇ ਵਿੱਚ ਵੱਡੇ ਲੈਵਲ ਤੇ ਜਿਹੜੇ ਕੰਮ ਕਰਨ ਨੂੰ ਦੇਖਦੇ ਹੋਏ ਉਹਨਾਂ ਨੂੰ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਜਿਹੜੀ ਟਿਕਟ ਦੇ ਕੇ ਨਵਾਜਿਆ।
ਔਰ ਪਿਛਲੇ ਲਗਭਗ 1 ਮਹੀਨੇ ਤੋਂ ਜਿਹੜੀ ਇਲੈਕਸ਼ਨ ਕੰਪੇਨ ਉਹਨਾਂ ਦੀ ਚੱਲ ਰਹੀ ਆ ਔਰ ਲੋਕ ਧੜਾ ਧੜ ਜਿਹੜੇ ਆ ਦੂਜੀਆਂ ਪਾਰਟੀਆਂ ਦੇ ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਦੇ ਨਾਲ ਜਿਹੜੇ ਜੁੜ ਰਹੇ ਆ, ਉਸੇ ਤਹਿਤ ਅੱਜ ਪਿੰਡ ਸਭਰਾ ਦੇ ਵਿੱਚ ਜਿਹੜੀਆਂ 3 ਮੀਟਿੰਗਾਂ ਰੱਖੀਆਂ ਗਈਆਂ ਸੀ।
ਜਿਵੇਂ ਕਿ ਤੁਹਾਡੀ ਗੱਲ ਰੁਕਦੀ ਆ ਕਿ ਤੁਹਾਡਾ ਪਰਿਵਾਰ ਵੀ ਕਰੀਬ ਕੋਈ 30-35 ਸਾਲ ਤੋਂ ਅਕਾਲੀ ਦਲ ਦੇ ਨਾਲ ਪੱਕਾ ਅਕਾਲੀ ਦਲ ਜਿਹੜਾ ਕੱਟੜ ਕਹਿ ਦਿੰਦੇ ਆ, ਕੱਟੜ ਪਰਿਵਾਰ ਸੀ। ਕੀ ਕਾਰਨ ਬਣਿਆ ਕਿ ਤੁਸੀਂ ਅੱਜ ਆਮ ਆਦਮੀ ਪਾਰਟੀ ਨੂੰ ਜੁਆਇਨ ਕੀਤਾ ਜੀ?
ਦੇਖੋ ਜੀ, ਅਸੀਂ 30-35 ਸਾਲ ਤੋਂ ਨਹੀਂ, ਲਗਭਗ ਪਿਤਾ ਪੁਰਖੀ ਅਸੀਂ ਜਦੋਂ ਦਾ ਸ਼੍ਰੋਮਣੀ ਅਕਾਲੀ ਦਲ ਹੋਂਦ ਦੇ ਵਿੱਚ ਆਇਆ, ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸੀ ਔਰ ਅਸੀਂ ਕਦੀ ਵੀ ਜਿਹੜੀ ਪਾਰਟੀ ਦੇ ਨਾਲ ਇੰਨਾ ਲੰਮਾ ਸਮਾਂ ਰਹੇ ਹਾਂ, ਉਹਨੂੰ ਕਦੀ ਮਾੜਾ ਨਹੀਂ ਨਾ ਕਿਹਾ ਨਾ ਕਵਾਂਗੇ। ਪਰ ਸਾਡਾ ਉਮੀਦਵਾਰ ਜਿਹੜਾ ਉਹ ਕਮਜ਼ੋਰ ਸਾਬਤ ਹੋਇਆ, ਲੋਕਾਂ ਦੇ ਵਿੱਚ ਜਿਹੜਾ ਉਹਨਾਂ ਨੇ ਵਿਚਰਨਾ ਜਿਹੜਾ ਉਹ ਬਿਹਤਰ ਨਹੀਂ ਸਮਝਿਆ। ਔਰ ਅਸੀਂ ਪਿਛਲੇ ਸਮੇਂ ਤੋਂ ਜਿਹੜਾ ਉਹ ਵਾਚ ਕਰਦੇ ਆਏ ਹਾਂ ਕਿ ਸਰਦਾਰ ਲਾਲਜੀਤ ਸਿੰਘ ਭੁੱਲਰ ਜਿਹੜੇ ਉਹ ਬੜੀ ਸਖਤ ਮਿਹਨਤ ਕਰ ਰਹੇ ਆ। ਔਰ ਅਸੀਂ ਪਿਛਲੇ ਕੁਝ ਸਮੇਂ ਤੋਂ ਜਿਹੜਾ ਦੂਜੇ ਹਲਕਿਆਂ ਦੇ ਜਿਹੜੇ ਸਾਡੇ ਉਮੀਦਵਾਰ ਸੀਗੇ, ਅਸੀਂ ਉਹਨਾਂ ਨੂੰ ਦੇਖਦੇ ਸੀ ਕਿ ਆਮ ਲੋਕ ਜਦੋਂ ਉਹਨਾਂ ਨੂੰ ਜਿਤਾ ਲੈਂਦੇ ਸੀ, ਚਾਹੇ ਉਹ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਹੋਣ, ਤੇ ਆਮ ਲੋਕ ਜਿਹੜੇ ਵੋਟਰ ਸੀਗੇ ਉਹ ਕਿਸੇ ਵੀ ਵੇਲੇ ਉਹਨਾਂ ਨਾਲ ਸੰਪਰਕ ਬਣਾ ਲੈਂਦੇ ਸੀ, ਬੜੀ ਆਸਾਨੀ ਨਾਲ ਮਿਲ ਸਕਦੇ ਸੀ। ਔਰ ਇਹ ਜਿਹੜੀ ਤਰਾਸਦੀ ਆ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ ਜਿਹੜੀ ਜਿੱਤਣ ਤੋਂ ਬਾਅਦ ਸਾਡੇ ਹਲਕੇ ਦੀ ਖਤਮ ਕੀਤੀ ਤੇ ਲੋਕੀ ਜਿਹੜੇ ਬੜੀ ਆਸਾਨੀ ਨਾਲ ਜਿਹੜਾ ਉਹ ਲਾਲਜੀਤ ਸਿੰਘ ਭੁੱਲਰ ਨਾਲ ਸੰਪਰਕ ਬਣਾ ਲੈਂਦੇ ਤਾਂ ਕਰਕੇ। ਔਰ ਵੈਸੇ ਵੀ ਸਾਡੇ ਬੜੇ ਇਸ ਪਰਿਵਾਰ ਨਾਲ ਬੜੇ ਪੁਰਾਣੇ ਸੰਬੰਧ ਨੇ, ਸੰਨ 2000 ਤੋਂ ਅਸੀਂ ਇੱਕ ਦੂਜੇ ਨਾਲ ਜਿਹੜੀ ਸਾਂਝ ਰੱਖਦੇ ਆਏ ਹਾਂ ਤੇ ਇਹ ਬੜੀਆਂ ਕਾਰਨ ਬਣੇ ਜਿਹਦਾ ਕਰਕੇ ਅਸੀਂ ਸਰਦਾਰ ਲਾਲਜੀਤ ਸਿੰਘ ਨੂੰ ਸਦਾ ਲਈ ਜਿਹੜਾ ਸਮਰਥਨ ਦੇਣ ਦਾ ਮਨ ਬਣਾਇਆ।
ਕਿਵੇਂ ਦਾ ਸਹਿਯੋਗ ਮਿਲਿਆ ਜੀ ਅੱਜ ਤੁਹਾਡੇ ਨਾਲ, ਕਿੰਨੇ ਪਰਿਵਾਰ ਜੋ ਸ਼ਾਮਲ ਹੋਏ ਨੇ?
ਦੇਖੋ ਜੀ, ਸਰਦਾਰ ਬੀਕਾ ਸਿੰਘ ਦਾ ਬੜਾ ਵੱਡਾ ਪਰਿਵਾਰ ਹੈ। ਇਹ ਇੱਥੇ ਹੀ ਨਹੀਂ, ਮਤਲਬ ਵਿਦੇਸ਼ਾਂ ਦੇ ਵਿੱਚ ਵੀ ਲਗਭਗ ਹਰ ਚੰਗੇ ਦੇਸ਼ ਦੇ ਵਿੱਚ ਸਾਡੇ ਪਰਿਵਾਰ ਦਾ ਹਿੱਸਾ ਜਿਹੜਾ ਉੱਥੇ ਵੀ ਮੌਜੂਦ ਆ। ਸਾਰਿਆਂ ਦਾ ਹੀ ਸਮਰਥਨ ਆ, ਸਾਰਿਆਂ ਦੀ ਸਹਿਮਤੀ ਸੀ। ਬੜੇ ਚਿਰ ਤੋਂ ਜਿਹੜੇ ਮੇਰੇ ਭਰਾ ਜਿਹੜੇ ਸਰਦਾਰ ਰਣਜੀਤ ਸਿੰਘ ਮੇਰੇ ਕੋਲ ਬੈਠੇ ਆ ਜਾਂ ਦੂਜੇ ਵੀ ਪਰਿਵਾਰ ਜਿਹੜੇ ਹਮੇਸ਼ਾ ਹੀ ਇਹ ਮੰਗ ਰੱਖਦੇ ਸੀ ਕਿ ਆਪਾਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਆਪਣੇ ਘਰ ਬੁਲਾਈਏ, ਕਿਉਂਕਿ ਬੜੇ ਪ੍ਰਭਾਵਿਤ ਸੀ। ਸੋ ਇਸ ਕਰਕੇ ਅੱਜ ਬੜਾ ਸਾਡਾ ਵੱਡਾ ਪਰਿਵਾਰ ਆ ਜਿਹੜਾ ਸਾਰੇ ਦਾ ਸਾਰਾ ਜਿਹੜਾ ਉਹ ਅੱਜ ਸ਼ਾਮਿਲ ਹੋਇਆ।